ਲੇਕਿਨ ਜਿਹੜਾ ਅੱਜ ਹੈਗਾ ਬੇਚਿਰਾਗੇ ਪਿੰਡ ਵਿੱਚ ਚਿਰਾਗ ਲਾਉਣ ਦੀ ਗੱਲ, ਉਹ ਇਸ ਮੂਵਮੈਂਟ ਦਾ ਸੈਕੰਡ ਫੇਜ਼ ਹੈ। ਪਹਿਲੀ ਗੱਲ ਇਹ ਸਮਝਣ ਵਾਲੀ ਹੈ, ਪਹਿਲਾ ਫੇਜ਼ ਕਾਨੂੰਨੀ ਫੇਜ਼ ਸੀ, ਦੂਸਰਾ ਫੇਜ਼ ਹੈਗਾ ਕਿ ਜਿਹੜੇ ਲੈਂਡਲਾਰਡ ਕੋਲੇ ਅੱਜ ਇਹ 900 ਏਕੜ ਦੇ ਕਰੀਬ ਜ਼ਮੀਨ ਹੈਗੀ ਆ, ਜਿਹੜੀ ਰਾਜੇ ਦੀ ਬੇਨਾਮੀ ਜ਼ਮੀਨ ਹੈ, ਇਹ ਇੱਕ ਬੇਨਾਮੀ ਪਿੰਡ ਹੈ, ਇੱਥੇ ਚਿਰਾਗ ਲਾਉਣ ਵਾਲਾ ਕੋਈ ਨਹੀਂ ਹੈਗਾ। ਉਹ ਕੁਝ ਲੋਕਾਂ ਨੇ ਜ਼ਮੀਨ ਉਹ ਦੱਬੀ ਹੋਈ ਹੈ। ਸੋ ਦਲਿਤ ਭਾਈਚਾਰੇ ਦਾ ਇਹ ਦਾਅਵਾ ਕਿ ਇਹ ਜ਼ਮੀਨ ਬੇਜ਼ਮੀਨੇ ਲੋਕਾਂ ਨੂੰ ਮਿਲਣੀ ਚਾਹੀਦੀ ਹੈ, ਔਰ ਉਹਨਾਂ ਦਾ ਦਾਅਵਾ ਬਿਲਕੁਲ ਜਾਇਜ਼ ਹੈ, ਸਹੀ ਹੈ। ਉਹ ਲੋਕ ਜਿਹੜੇ ਇਸ ਜ਼ਮੀਨ ਤੇ ਕਾਬਜ਼ ਹੋ ਕੇ ਦਿੱਲੀ ਬੈਠੇ ਆ, ਕੋਈ ਬੰਬੇ ਬੈਠਾ ਹੈ, ਕੋਈ ਕਿਤੇ ਬੈਠਾ ਹੈ, ਉਹ ਸਿਰਫ ਇਹਦਾ ਠੇਕਾ ਫੜਨ ਆਉਂਦੇ ਆ, ਉਹ ਜ਼ਮੀਨ ਦੇ ਮਾਲਕ ਨਹੀਂ ਹੈ। ਇਹ ਜ਼ਮੀਨ ਦਾ ਮਾਲਕ ਰਾਜਾ ਸੀ, ਉਹਨਾਂ ਦਾ ਪਰਿਵਾਰ ਖਤਮ ਹੋ ਗਿਆ, ਇਹਦੀ ਮਾਲਕੀ ਸਰਕਾਰ ਕੋਲੇ ਜਾਣੀ ਚਾਹੀਦੀ ਸੀ। ਸਰਕਾਰ ਨੇ ਅੱਗੇ ਜਿਹੜੇ ਗਰੀਬ ਪਰਿਵਾਰਾਂ ਨੂੰ, ਦਲਿਤਾਂ ਨੂੰ ਇਹ ਦੇਣੀ ਹੁੰਦੀ ਹੈ, ਲੇਕਿਨ ਉਹ ਉਸ ਪਾਸੇ ਨਹੀਂ ਤੁਰ ਰਹੀ। ਸੋ ਦਲਿਤਾਂ ਨੇ ਆਪਣੀ ਹਿੰਮਤ ਦੇ ਨਾਲ ਇਹ ਜਿਹੜੀ ਸੈਕੰਡ ਫੇਜ਼ ਦੀ ਲੜਾਈ ਹੈ, ਉਹ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਹੈ।